ਲੋਕ ਭਲਾਈ ਆਰਮੀ ਗਰੁੱਪ ਸਮਾਜਿਕ ਚੇਤਨਾ ਚੈਰੀਟੇਬਲ ਸੁਸਾਇਟੀ ਪਿੰਡ ਕੋਟ ਕਰੋੜ ਕਲਾਂ ਵੱਲੋਂ ਜਿਹੜਾ ਲੰਗਰ ਲਗਾਇਆ ਗਿਆ ਚਾਹ ਦਾ ਤੇ ਬ੍ਰੈਡਾਂ ਦਾ, ਜਿਹੜਾ ਹਰ ਸਾਲ ਅ, ਸ਼ਹੀਦੀ ਦਿਹਾੜੇ ਨੂੰ, ਚਾਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਹਰ ਸਾਲ ਜਿਹੜਾ ਲਾਇਆ ਜਾਂਦਾ ਵਾ। ਤੇ ਅੱਜ ਵੀ ਜਿਹੜਾ ਇਹ ਆਪਣਾ ਲੰਗਰ ਆ, ਇਹ ਟੂਲ ਟੈਕਸ ਤੇ ਲਾਇਆ ਗਿਆ ਵਾ। ਆ ਸਾਹਮਣੇ ਟੂਲ ਟੈਕਸ ਆ ਤੇ ਇੱਥੇ ਜਿਹੜੇ ਸੰਗਤ ਹਰ ਸਾਲ ਜਿਹੜੀ ਆਉਂਦੀ ਆ ਤੇ ਆਪਦਾ ਲੰਗਰ ਪਾਣੀ ਜਿਹੜਾ ਛਕ ਕੇ ਜਾਂਦੀ ਆ, ਕਿਉਂਕਿ ਇੱਥੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜੇ ਸਾਰੇ ਹੀ ਜਿਹੜੇ ਆਪਣਾ ਫਤਿਹਗੜ੍ਹ ਸਾਹਿਬ ਜਾਂਦੇ ਆ ਨਾ ਸੰਗਤ ਤੇ ਦਿਹਾੜਾ ਮਨਾਉਣ ਵਾਸਤੇ, ਤੇ ਇਸੇ ਕਰਕੇ ਬਈ ਜਿਹੜਾ ਸੰਗਤ ਲ- ਲੰਗਰ ਜਿਹੜਾ ਰਾਹ ਤੇ ਲਾਉਂਦੀ ਆ ਬਈ ਉਸ ਰਸਤੇ ਤੇ ਹਨਾ, ਜਿੱਥੇ ਜਿੱਥੇ ਅ, ਕਿਸੇ ਦਾ ਵੀ ਲੋਟ ਆਉਂਦਾ ਵਾ ਹਨਾ। ਤੇ ਇਹ ਆਪਣੀ ਐਂਬੂਲੈਂਸ ਆ, ਇਹ ਇਹਨਾਂ ਸਾਰੀ ਸੰਸਥਾ ਬਣੀ ਹੋਈ ਆ ਸਮਾਜਿਕ ਚੇਤਨਾ ਲੋਕ ਭਲਾਈ ਆਰਮੀ ਗਰੁੱਪ ਪਿੰਡ ਕੋਟ ਕਰੋੜ ਕਲਾਂ ਵੱਲੋਂ, ਤੇ ਇੱਥੇ ਜਿਹੜਾ ਹਰ ਸਾਲ ਜਿਹੜਾ ਲੰਗਰ ਲਾਇਆ ਜਾਂਦਾ ਵਾ। ਤੇ ਸਾਡੇ ਸੇਵਾਦਾਰ ਆ, ਤੁਹਾਨੂੰ ਦਿਖਾ ਦਿੰਨੇ ਆ। ਤੇ ਇਧਰਲੇ ਪਾਸੇ ਬਾਈ ਜੀ ਆਪਣਾ ਆਹ ਐਂਬੂਲੈਂਸ ਆ, ਇਹਦੇ ਵਿੱਚ ਅਸੀਂ ਟੈਂਕੀ ਰੱਖੀ ਹੋਈ ਆ ਤੇ ਜਿਹੜੀ ਟੈਂਕੀ ਆ ਉਹਦੇ ਵਿੱਚ ਪਾਣੀ ਰੱਖਿਆ ਹੋਇਆ ਲੋਕਾਂ ਦੇ ਸੇਵਾ ਵਾਸਤੇ, ਜਿਹੜਾ ਫ੍ਰੀ ਲਿਜਾ ਸਕਦੇ ਹੋ ਪਾਣੀ ਵੀ ਫਿਲਟਰ ਵਾਲਾ। ਤੇ ਇੱਧਰ ਸਾਡੇ ਸੇਵਾਦਾਰ ਬੈਠੇ ਆ ਤੇ ਇਹਨਾਂ ਦੀ ਡਿਊਟੀ ਹੈਗੀ ਆ ਆ ਭਾਂਡਿਆਂ ਤੇ, ਇਹਨੇ ਮੁੰਡਿਆਂ ਨੇ ਭਾਂਡਿਆਂ ਤੇ ਸੇਵਾ ਕਰਨੀ ਆ। ਤੇ ਇਧਰਲੇ ਪਾਸੇ ਬਾਈ ਹੁਣੇ ਬਣਾ ਰਹੇ ਚਾਹ, ਤੇ ਇਹਨਾਂ ਬਾਈ ਹੁਣਾਂ ਦੀ ਚਾਹ ਤੇ ਡਿਊਟੀ ਤੇ ਇਹਨਾਂ ਨੇ ਜਿਹੜੀ ਚਾਹ ਤਿਆਰ ਕਰਨੀ ਆ। ਉਧਰਲੇ ਪਾਸੇ ਚਾਹ ਤਿਆਰ ਹੋਈ ਆ ਤੇ ਇਹ ਇੱਧਰ ਉਬਾਲਾ ਦਵਾਈ ਜਾਂਦੇ ਚਾਹ ਪੱਤੀ ਨੂੰ, ਤੇ ਉਸ ਤੋਂ ਬਾਅਦ ਦੁੱਧ ਪਾਉਣਗੇ। ਤੇ ਇਹ ਸਾਡੇ ਹੈਗੇ ਟ੍ਰੇਨਰ ਸਾਹਿਬ ਜਿਹੜੇ ਮੁੰਡਿਆਂ ਨੂੰ ਫੌਜ ਦੀ ਟ੍ਰੇਨਿੰਗ ਦਿੰਦੇ। ਪੱਚੀ ਮੁੰਡੇ ਮੁੰਡੇ ਬਾਈ ਨੇ ਜਿਹੜੇ ਭਰਤੀ ਕਰਵਾ ਦੇ ਫੌਜ ਦੇ ਵਿੱਚ। ਤੇ ਇੱਧਰ ਬਾਈ ਹੁਣੇ ਆਪਣੇ ਗੁਰਪ੍ਰੇਮ ਸਿੰਘ ਹੋਣੀ, ਬਾਈ ਪੀਤੇ ਹੋਣੀ, ਤੇ ਬਾਈ ਦਾ ਨਾਮ ਮੈਂ ਭੁੱਲ ਗਿਆ, ਕੀ ਬਾਈ ਜੀ ਨਾਮ ਕੀ ਆਪਣਾ? ਹਾਂਜੀ, ਜਸਪਿੰਦਰ ਸਿੰਘ ਹੋਣੀ ਬਾਈ ਹੋਣੀ। ਇਹ ਸੇਵਾਦਾਰ ਜਿਹੜੇ ਆਪਣੇ ਹਰ ਸਾਲ ਸੇਵਾ ਕਰਾਉਂਦੇ ਆ। ਇੱਧਰ ਇਹ ਮੁੰਡੇ ਹੈਗੇ ਆ ਲੋਕ ਭਲਾਈ ਆਰਮੀ ਗਰੁੱਪ, ਜਿਹੜੇ ਮੁੰਡੇ ਟ੍ਰੇਨਿੰਗ ਲੈਂਦੇ ਆ ਤੇ ਇਹਨਾਂ ਚੋਂ ਕਾਫੀ ਮੁੰਡੇ ਜਿਹੜੇ ਭਰਤੀ ਹੋ ਗਏ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਬਾਈ ਜੀ ਸ਼ੇਅਰ ਕਰਿਆ ਜੋ।